ਚਾਰੇ ਪਾਸੇ ਪਖੰਡੀਆਂ ਦਾ ਬੋਲਬਾਲਾ। ਇੱਟ ਚੱਕੇ ਤੋਂ ਬਾਬੇ ਨਿਕਲਦੇ ਸੀ, ਪਰ ਹੁਣ ਤਾਂ ਇੱਕ ਇੱਟ ਦੇ ਉੱਤੇ ਤਿੰਨ ਤਿੰਨ ਪਖੰਡੀ ਬੈਠੇ ਨੇ, ਜਿਨ੍ਹਾਂ ਦੀਆਂ ਵੀਡੀਓਜ਼ ਅਸੀਂ ਅਕਸਰ ਸੋਸ਼ਲ ਮੀਡੀਆ ਤੇ ਦੇਖਦੇ ਹਾਂ। ਤਾਂ ਤੁਹਾਨੂੰ ਹੁਣ ਇੱਕ ਅਜਿਹਾ ਪਖੰਡੀ ਦਿਖਾਉਣ ਜਾ ਰਹੇ ਹਾਂ ਜਿਹੜਾ ਕਿ ਰਸਗੁੱਲਿਆਂ ਦੀ ਚਾਸਨੀ ਮੂੰਹ ਤੇ ਲਾ ਕੇ ਹੀ ਤੁਹਾਡੇ ਮਸਲੇ ਹੱਲ ਕਰ ਦੇਣਗੇ। ਜਿਹੜਾ ਵੀ ਕੋਈ ਪੀੜਤ ਹੈ, ਜਿਹਦਾ ਕੋਈ ਕੰਮ ਅੜਿਆ ਹੋਇਆ, ਜਾਂ ਕਿਸੇ ਦਾ ਵੀਜ਼ਾ ਨਹੀਂ ਲੱਗ ਰਿਹਾ, ਜਾਂ ਕਿਸੇ ਦੇ ਘਰ ਦੇ ਵਿੱਚ ਕੋਈ ਬਿਮਾਰ ਲੰਮੇ ਸਮੇਂ ਤੋਂ ਪਿਆ, ਜਾਂ ਫਿਰ ਕਿਸੇ ਦੇ ਘਰ ਦੇ ਵਿੱਚ ਮਾਇਆ ਨਹੀਂ ਰੁਕਦੀ, ਖਰਚੇ ਤੇ ਖਰਚਾ ਆਈ ਜਾਂਦਾ, ਕੋਈ ਵਸ਼ੀਕਰਨ ਹੋਰ ਅਜਿਹੇ ਪੁੱਠੇ ਸਿੱਧੇ ਕਿਸੇ ਨੇ ਕੰਮ ਕਰਵਾਉਣੇ ਨੇ, ਤਾਂ ਰਸਗੁੱਲੇ ਵਾਲੇ ਪਖੰਡੀ ਬਾਬੇ ਨੂੰ ਜ਼ਰੂਰ ਮਿਲੋ। ਦੇਖੋ ਕਿਵੇਂ ਰਸਗੁੱਲਿਆਂ ਦੀ ਚਾਸਨੀ 'ਚ ਹੱਥ ਲਾ ਕੇ ਮੂੰਹ ਤੇ ਫੇਰ ਕੇ ਹੀ ਤੁਹਾਡੇ ਦੁੱਖ ਰੋਗ ਮਿੰਟਾਂ ਦੇ ਵਿੱਚ ਦੂਰ ਕਰ ਦੇਗਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਖੰਡੀ ਜਦੋਂ ਇਹ ਉਸ ਚਾਸਨੀ ਨੂੰ ਹੱਥ ਲਾਉਂਦਾ ਹੈ ਤੇ ਮੂੰਹ ਦੇ ਉੱਤੇ ਲਗਾ ਕੇ ਉਸਦੇ ਐਕਸ਼ਨ ਹੀ ਦੇਖਣ ਵਾਲੇ ਹੁੰਦੇ ਨੇ। ਵੀਡੀਓ ਦੇਖ ਕੇ ਹੱਸਿਓ ਨਾ, ਕਿਉਂਕਿ ਐਕਸ਼ਨ ਹੀ ਜਿਹੜਾ ਪਖੰਡੀ ਅਜਿਹੇ ਕਰਦਾ ਕਿ ਦੇਖਣ ਵਾਲੇ ਦਾ ਹਾਸਾ ਨਹੀਂ ਰੁਕ ਸਕਦਾ। ਕਿਉਂ ਲੋਕ ਅਜਿਹੇ ਪਖੰਡੀਆਂ ਨੂੰ ਵਧਾਵਾ ਦੇ ਰਹੇ ਨੇ ਕਿ ਜੇਕਰ ਇਹ ਇਸ ਤਰੀਕੇ ਦੇ ਨਾਲ ਪੁੱਠੇ ਸਿੱਧੇ ਕੰਮ ਕਰਕੇ ਤੁਹਾਡੇ ਮਸਲੇ ਹੱਲ ਕਰ ਦੇਣਗੇ, ਤਾਂ ਫਿਰ ਲੋਕ ਤਾਂ ਬਾਹਰ ਜਾਣ ਦੀ ਜਾਂ ਫਿਰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ, ਤਾਂ ਇਹਨਾਂ ਪਖੰਡੀਆਂ ਕੋਲੇ ਜਾ ਕੇ ਹੀ ਉਹ ਆਪਣੇ ਮਸਲੇ ਹੱਲ ਕਰਵਾ ਲੈਣ। ਅੰਧ ਵਿਸ਼ਵਾਸ ਇਸ ਕਦਰ ਫੈਲ ਰਿਹਾ ਕਿ ਨਵੇਂ ਤੋਂ ਨਵਾਂ ਪਖੰਡੀ ਸਾਹਮਣੇ ਆ ਰਿਹਾ, ਜਿਸ ਦੇ ਵੱਲੋਂ ਕੋਈ ਨਾ ਕੋਈ ਨਵਾਂ ਤਰੀਕਾ ਲੱਭਿਆ ਜਾਂਦਾ ਤੇ ਨਵੇਂ ਤਰੀਕੇ ਦੇ ਨਾਲ ਲੋਕਾਂ ਦੇ ਮਸਲੇ ਹੱਲ ਕਰਨ ਦੇ ਦਾਅਵੇ ਕੀਤੇ ਜਾਂਦੇ ਨੇ। ਸੋ ਆਓ ਨਜ਼ਰ ਮਾਰ ਲਈਏ ਇਹਨਾਂ ਤਸਵੀਰਾਂ ਤੇ। ਲਓ ਜੀ, ਤਸਵੀਰਾਂ ਤੁਸੀਂ ਦੇਖ ਚੁੱਕੇ ਹੋ, ਤਾਂ ਹੁਣ ਤੁਹਾਡਾ ਕੀ ਕਹਿਣਾ, ਤਾਂ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ। ਦੱਸਿਓ ਕਿ ਜਿਹੜੇ ਅਜਿਹੇ ਪਖੰਡੀ ਲੋਕ ਨੇ, ਜਿਹੜੇ ਦਾਅਵਾ ਕਰਦੇ ਨੇ ਕਿ ਅਸੀਂ ਲੋਕਾਂ ਦੇ ਦੁੱਖ ਦਰਦ ਦੂਰ ਕਰਦੇ ਹਾਂ, ਲੋਕਾਂ ਦੇ ਮਸਲੇ ਹੱਲ ਕਰਦੇ ਹਾਂ, ਕਿ ਵਾਕਈ ਹੀ ਇਹਨਾਂ ਦੇ ਪੱਲੇ ਕੁਝ ਹੁੰਦਾ, ਜਾਂ ਫਿਰ ਜਿਹੜੇ ਲੋਕ ਇਹਨਾਂ ਦੇ ਕੋਲ ਜਾਂਦੇ ਨੇ, ਆਪਣੇ ਮਸਲੇ ਹੱਲ ਕਰਨ ਦੀ ਗੱਲ ਕਰਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ? ਕਿ ਅਜਿਹੇ ਪਖੰਡੀਆਂ ਦੇ ਪਿੱਛੇ ਲੱਗ ਕੇ ਆਪਦਾ ਸਮਾਂ ਬਰਬਾਦ ਨਾ ਕਰੋ, ਆਪਣੇ ਪੈਸਿਆਂ ਦੀ ਬਰਬਾਦੀ ਨਾ ਕਰੋ ਤੇ ਨਾਲ ਇਸ ਪਖੰਡਵਾਦ ਨੂੰ ਵਧਾਵਾ ਨਾ ਦਿੱਤਾ ਜਾਵੇ, ਕਿਉਂਕਿ ਅਕਸਰ ਹੀ ਸੋਸ਼ਲ ਮੀਡੀਆ ਤੇ ਦੇਖਿਆ ਜਾ ਰਿਹਾ ਹੈ ਕਿ ਐਨੇ ਤਾਂ ਲੋਕ ਨਹੀਂ ਜਿੰਨੇ ਪਖੰਡੀ ਨਿਕਲ ਕੇ ਸਾਹਮਣੇ ਆ ਰਹੇ ਨੇ। ਤੇ ਕੋਈ ਭੂਤਾਂ ਕੱਢਣ ਦਾ ਦਾਅਵਾ ਕਰਦਾ ਤੇ ਕੋਈ ਕਿਸ ਚੀਜ਼ ਦਾ ਦਾਅਵਾ ਕਰਦਾ, ਕੋਈ ਘਰੇ ਬੈਠੇ ਬੈਠੇ ਦੇ ਵੀਜ਼ੇ ਲਵਾ ਰਿਹਾ ਹੈ। ਇੱਥੇ ਤੁਹਾਨੂੰ ਸੋਚ ਲੈਣਾ ਚਾਹੀਦਾ ਹੈ ਕਿ ਜੇਕਰ ਤੁਸੀਂ ਪੜ੍ਹੋਗੇ, ਤੁਹਾਡੀ ਜੋ ਤੁਸੀਂ ਮਿਹਨਤ ਕਰੋਗੇ ਉਹਦਾ ਫਲ ਤੁਹਾਨੂੰ ਮਿਲੇਗਾ। ਇਹਨਾਂ ਪਖੰਡੀਆਂ ਦੇ ਹੱਥਾਂ ਦੇ ਵਿੱਚ ਕੁਝ ਨਹੀਂ। ਇਹਨਾਂ ਪਖੰਡੀਆਂ ਦੇ ਪਿੱਛੇ ਲੱਗ ਕੇ ਕਦੇ ਵੀ ਆਪਣਾ ਸਮਾਂ ਤੇ ਆਪਣਾ ਪੈਸਾ ਬਰਬਾਦ ਨਾ ਕਰੋ। Bureau report, Chankata news.